ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਦਕਾ ਸਿੱਖਿਆ ਦੇ ਖੇਤਰ ਵਿੱਚ ਨਵੀਂ ਕ੍ਰਾਂਤੀ ਆਈ ਹੈ। ਇਸ ਕ੍ਰਾਂਤੀ ਨੇ ਸਿਰਫ ਬੁਨਿਆਦੀ ਢਾਂਚੇ ਵਿੱਚ ਸੁਧਾਰ ਨਹੀਂ ਕੀਤਾ, ਬਲਕਿ ਸਿੱਖਿਆ ਦੀ ਗੁਣਵੱਤਾ, ਪਹੁੰਚ ਅਤੇ ਨੌਕਰੀ ਲਈ ਤਿਆਰੀ ਨੂੰ ਵੀ ਵਧਾਇਆ ਹੈ। ਭਾਰਤ ਸਰਕਾਰ ਦੇ ਨੈਸ਼ਨਲ ਅਚੀਵਮੈਂਟ ਸਰਵੇ ਵਿੱਚ ਪੰਜਾਬ ਨੇ ਸਭ ਤੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਪਹਿਲਾ ਸਥਾਨ ਹਾਸਲ ਕੀਤਾ ਹੈ। ਪ੍ਰਾਈਵੇਟ ਸਕੂਲਾਂ ਵਾਲੀਆਂ ਸਹੂਲਤਾਂ ਸਰਕਾਰੀ ਸਕੂਲਾਂ ਵਿੱਚ ਵੀ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਸਰਕਾਰੀ ਸਕੂਲਾਂ ਦੇ ਅੱਠ ਸੌ ਵਿਦਿਆਰਥੀਆਂ ਨੇ ਨੀਟ, ਦੋ ਸੌ ਸੱਠ ਵਿਦਿਆਰਥੀਆਂ ਨੇ ਜੇਈਈ ਮੇਨਸ ਅਤੇ ਚੁਤਾਲੀ ਵਿਦਿਆਰਥੀਆਂ ਨੇ ਜੇਈਈ ਐਡਵਾਂਸ ਦੀ ਪ੍ਰੀਖਿਆ ਪਾਸ ਕੀਤੀ ਹੈ।
ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਬੱਚੇ ਸਰਕਾਰੀ ਸਕੂਲਾਂ ਦੇ ਸਕੂਲ ਆਫ ਐਮੀਨੈਂਸ ਦੇ ਨੀਟ ਕਲੀਅਰ ਕਰ ਚੁੱਕੇ ਨੇ। ਅੱਗੇ ਹੁਣ ਕਿਹੜੇ ਕਿਹੜੇ ਕਰੀਅਰ 'ਚ ਜਾਣਾ ਹੈ, ਤੁਸੀਂ ਸਾਨੂੰ ਦੱਸ ਹੀ ਦਿੱਤਾ। ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚ ਗਏ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ। ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ।
ਅ, ਕਸਬਾ Kalanaur ਵਿੱਚ ਮੌਜੂਦ ਹਾਂ। ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ੍ਹ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ੍ਹ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ, ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨ- ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ। ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ੍ਹ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ, ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ, ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ, ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ, ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ, ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ, ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ, ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ, ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ Kalanaur. ਅ, ਕਸਬਾ Kalanaur ਵਿੱਚ ਮੌਜੂਦ ਹਾਂ, ਸਾਡੇ ਨਾਲ ਐਸਐਚਓ Kalanaur ਮੌਜੂਦ ਨੇ। ਅ, ਸਰ ਨਮਸਕਾਰ ਜੀ। ਅ, ਸਰ, ਜਿੱਦਾਂ ਕੱਲ ਦੁਸਹਿਰਾ ਹੈ ਔਰ ਦੀਵਾਲੀ ਵੀ ਆ ਰਹੀ ਹੈ, ਤਿਉਹਾਰਾਂ ਨੂੰ ਲੈ ਕੇ ਤੁਹਾਡੇ ਵੱਲੋਂ ਪੰਜਾਬ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਅਹ ਮਾਨਯੋਗ ਐਸਐਸਪੀ ਸ਼੍ਰੀ ਅਹ ਆਦਿਤਿਆ ਆਈਪੀਐਸ ਜੀ ਦੇ ਅਹ ਦਿਸ਼ਾ ਨਿਰਦੇਸ਼ ਹੇਠ ਆਪਾਂ ਹਰ ਪਾਸੇ ਚੈਕਿੰਗ ਕਰ ਰਹੇ ਹਾਂ, ਨਾਕੇ ਲਗਾਏ ਗਏ ਨੇ, ਪਲੱਸ ਅੱਜ ਫਲੈਗ ਮਾਰਚ ਵੀ ਕੱਢਿਆ ਗਿਆ ਹੈ ਅਤੇ ਇਸ ਫਲੈਗ ਮਾਰਚ ਰਾਹੀਂ ਆਪਾਂ ਪਿੰਡ ਵਾਸੀਆਂ ਤੇ Kalanaur ਦੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈ, ਉਹਨਾਂ ਦੇ ਨਾਲ ਖਲੋਤੀ ਹੈ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਅਹ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਕ੍ਰੀਏਟ ਕਰਨ ਤੋਂ ਨਹੀਂ ਦਿੱਤੀ ਜਾਵੇਗੀ।
ਸਰ, ਜਿੱਦਾਂ ਕੱਲ ਦੁਸਹਿਰੇ ਨੂੰ ਲੈ ਕੇ ਤੁਹਾਡੇ ਵੱਲੋਂ ਤੁਹਾਡੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ?
ਡੈਫੀਨਿਟਲੀ ਸਪੈਸ਼ਲ ਚੈਕਿੰਗ ਕੀਤੀ ਜਾਏਗੀ। ਕੋਈ ਵੀ ਜਿਹੜਾ ਹੁੱਲੜਬਾਜ਼ ਹੈਗਾ, ਆਪਾਂ ਉਹ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਕਰਾਂਗੇ। ਕੋਈ ਵੀ ਬਿਨਾਂ ਨੰਬਰ ਪਲੇਟ ਹੋਏ ਜਾਂ ਕੋਈ ਡੀਜੇ ਵੱਧ ਲੈ ਕੇ ਜਾ ਰਿਹਾ, ਤਾਂ ਆਪਾਂ ਜੋ ਵੀ ਬਣਦੀ ਕਾਰਵਾਈ ਆਪਾਂ ਜ਼ਰੂਰ ਕਰਾਂਗੇ ਇਸ ਤੇ।
ਅ, ਬਿਲਕੁਲ ਜੀ, ਜਿਵੇਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਅ, Kalanaur ਦੀਆਂ, ਪੁਲਿਸ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਟੀ ਪੁਆਇੰਟ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਖੜੇ ਹਾਂ। ਤੁਸੀਂ ਦੇਖ ਰਹੇ ਹੋ Dainik Savera ਟੀਵੀ, Kalanaur.